ਹਾਂਜੀ, ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਠੀਕ ਹੈ ਜੀ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ neck design, ਠੀਕ ਹੈ ਜੀ, ਗਲੇ ਦਾ। ਠੀਕ ਆ, ਇਹ ਵਾਲਾ ਆਪਾਂ ਨੇ ਇਹ ਬਹੁਤ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਿਹਾ, ਮੈਂ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰਦਾ। ਠੀਕ ਆ ਜੀ। ਤੇ ਇਹਦੀ ਆਪਾਂ ਨੇ ਨਾ ਇੱਥੋਂ 7 ਇੰਚ, 7.25 ਇੰਚ ਆਪਾਂ ਲੰਬਾਈ ਰੱਖੀ ਇੱਥੋਂ ਆਹ ਵਾਲੇ ਉੱਪਰ। ਠੀਕ ਆ। ਨੀਚੋਂ ਕਿੰਨਾ ਰੱਖਿਆ ਆਪਾਂ ਨੇ? 7.5। ਠੀਕ ਹੈ ਜੀ, 7.5 ਆਪਾਂ ਨੀਚੋਂ ਰੱਖਿਆ, ਇਸ ਤਰ੍ਹਾਂ ਕਰਕੇ 7.5। ਠੀਕ ਹੈ ਜੀ। ਤੇ ਇੱਥੋਂ ਜਿਹੜੀ ਗੈਪ ਆ, ਇਹ ਆਪਾਂ 1.25 ਜਿਹੜਾ ਆਪਾਂ ਫੋਲਡ ਕਰਕੇ ਆਪਾਂ ਇਹਨੂੰ ਕਟਿੰਗ ਕਰਦੇ ਹਾਂ, 1.25 ਤੇ ਕੱਟਿਆ। ਠੀਕ ਹੈ ਜੀ। ਤੇ ਇੱਥੋਂ ਆਪਣਾ ਹੈਗਾ 5, 5.25। ਠੀਕ ਹੈ ਜੀ। ਹੁਣ ਆਪਾਂ ਇਹਨੂੰ ਲੱਗੇ ਹਾਂ ਗਲੇ ਨੂੰ ਬਣਾਉਣ। ਠੀਕ ਹੈ ਜੀ। ਆਪਾਂ ਇਹਨੂੰ ਉੱਪਰ ਚੰਗੀ ਤਰ੍ਹਾਂ ਫੋਲਡ ਕਰ ਲੈਣਾ। ਫੋਲਡ ਕਰਕੇ ਆਪਾਂ ਗਲਾ ਜਿਵੇਂ ਦੂਜਾ ਆਪਾਂ ਸਿੰਪਲ ਗਲਾ ਤਿਆਰ ਕਰਦੇ ਹਾਂ, ਉਸੇ ਤਰ੍ਹਾਂ ਇਹਨੂੰ ਫੋਲਡ ਕਰਕੇ ਗਲਾ ਤਿਆਰ ਕਰ ਲੈਣਾ ਇਸ ਤਰ੍ਹਾਂ। ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਜਿਹੜੀ ਆਹ ਚੀਜ਼ ਹੈ ਨਾ, ਇੱਥੇ ਆਪਾਂ ਕੱਟ ਲਾ ਲੈਣੇ ਹੁੰਦੇ ਨੇ। ਉਰੇ ਆਪਾਂ ਇੱਥੇ ਕੱਟ ਲਗਾ ਲਓ, ਕਿਉਂਕਿ ਇਹਦੇ ਵਿੱਚ ਐਵੇਂ ਆ ਕੱਟ ਦਾ ਇੱਥੇ ਚੰਗੀ ਤਰ੍ਹਾਂ ਨਾਲ ਫੋਲਡ ਹੋ ਜਾਂਦਾ। ਇੱਥੇ ਤੱਕ ਆਪਾਂ ਕੱਟ ਲਗਾ ਲੈਣੇ। ਠੀਕ ਹੈ ਜੀ। ਇੱਧਰ ਵੀ ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ ਚੰਗੀ ਤਰ੍ਹਾਂ ਕਰਕੇ ਇਹਨੂੰ ਆਪਾਂ ਨੇ ਇਸ ਤਰ੍ਹਾਂ ਕਰਕੇ ਫੋਲਡ ਕਰ ਲੈਣਾ। ਨੀਚੋਂ ਵੀ ਚੰਗੀ ਤਰ੍ਹਾਂ ਆਪਾਂ ਇਹ ਤਿੱਖਾ ਜਿਹਾ ਬਣਾਉਣਾ ਹੁੰਦਾ ਨੀਚੋਂ। ਠੀਕ ਆ। ਇਸ ਤਰ੍ਹਾਂ ਕਰਕੇ ਆਪਾਂ ਨੇ ਠੀਕ ਹੈ ਜੀ, ਇਸ ਤਰ੍ਹਾਂ ਹੀ ਆਪਾਂ ਇੱਧਰੋਂ ਕਰ ਲੈਣਾ। ਠੀਕ ਹੈ ਜੀ। ਮੈਂ ਤੁਹਾਨੂੰ ਹੁਣ ਇੱਧਰੋਂ ਫੋਲਡ ਕਰਕੇ ਤੁਹਾਨੂੰ ਫਿਰ ਦਿਖਾਉਣੀ। ਹਾਂਜੀ, ਆਪਾਂ ਨੇ ਤੇ ਗਲਾ ਚੰਗੀ ਤਰ੍ਹਾਂ ਆਪਾਂ ਨੇ ਲਗਾ ਲਿਆ। ਠੀਕ ਹੈ ਜੀ। ਇਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਦੂਜੇ ਗਲੇ ਲਗਾਉਂਦੇ ਹਾਂ। ਠੀਕ ਆ। ਆਪਾਂ ਸੈਂਟਰ ਦੇ ਵਿੱਚ ਸਿਲਾਈ ਲਾ ਲਈ। ਇੱਥੇ ਆਪਾਂ ਨੇ ਕੀ ਕਰਨਾ, ਉਹਦੇ ਪਿੰਨ ਲਗਾ ਲੈਣੇ ਨੇ ਵੀ ਆਪਣਾ ਗਲਾ ਜਦੋਂ ਆਪਾਂ ਸਿਲਾਈ ਲਾਉਣੀ ਹੈ ਨਾ ਆਹ ਵਾਲੀ, ਤੇ ਆਪਣਾ ਗਲਾ ਹਿੱਲੇ ਨਾ। ਠੀਕ ਹੈ ਜੀ। ਚੰਗੀ ਤਰ੍ਹਾਂ ਕਰਕੇ ਆਪਾਂ ਪਿੰਨ ਲਗਾ ਲੈਣੇ ਨੇ ਇੱਥੇ ਇਸ ਤਰ੍ਹਾਂ ਕਰਕੇ। ਠੀਕ ਹੈ ਜੀ। ਸੂਈ ਲਗਾ ਲਓ, ਪਿੰਨ ਲਗਾ ਲਓ, ਜੋ ਵੀ ਤੁਹਾਡੇ ਕੋਲ ਹੈਗਾ। ਠੀਕ ਹੈ ਜੀ। ਇਸੇ ਤਰ੍ਹਾਂ ਇੱਧਰ ਲਗਾ ਲੈਣੇ ਨੇ। ਆਹ ਲਓ, ਠੀਕ ਹੈ ਜੀ। ਵੀ ਆਪਣਾ ਕੱਪੜਾ ਇੱਥੋਂ ਹਿੱਲੇ ਨਾ। ਹੁਣ ਆਪਾਂ ਇੱਥੇ ਲਾਵਾਂਗੇ ਸਿਲਾਈ।
ਜਿਸ ਤਰ੍ਹਾਂ ਆਪਾਂ ਦੂਏ ਉਹਨਾਂ ਤੇ ਲਾਉਂਦੇ ਹਾਂ, ਠੀਕ ਹੈ ਜੀ। ਚੰਗੀ ਤਰ੍ਹਾਂ ਨਾ ਆਪਾਂ ਸਿਲਾਈ ਲਾ ਲਾਂਗੇ ਇੱਥੇ। ਹਾਂਜੀ, ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਸਿਲਾਈ ਲਗਾ ਲੈਣੀ ਹੈ, ਠੀਕ ਹੈ ਜੀ, ਨਾਲੋਂ ਨਾਲ ਬਿਲਕੁਲ। ਇੱਥੋਂ ਆਪਾਂ ਨੇ ਧਿਆਨ ਨਾਲ ਇੱਥੇ ਸੂਈ ਲਗਾ ਕੇ ਇੱਥੋਂ ਆਪਾਂ ਇਹਨੂੰ ਇੱਕ ਨਾਲ ਫੋਲਡ ਕਰਨਾ, ਵਿੱਚ ਸੂਈ ਰੱਖ ਕੇ ਨਾ ਚੰਗੀ ਤਰ੍ਹਾਂ ਨਾ ਇਸ ਤਰ੍ਹਾਂ, ਠੀਕ ਹੈ ਜੀ। ਇਹ ਪਿੰਨ ਆਪਾਂ ਹੁਣ ਕੱਢ ਦਾਂਗੇ ਇੱਥੋਂ। ਤੁਹਾਨੂੰ ਸੈੱਟ ਲੱਗਦਾ ਤੁਸੀਂ ਇੱਧਰੋਂ ਵੀ ਸ਼ੁਰੂ ਕਰ ਸਕਦੇ ਹੋ ਦੁਬਾਰਾ, ਜੇ ਇਸ ਤਰ੍ਹਾਂ ਕਰਕੇ ਫੋਲਡ ਕਰਕੇ ਤੁਸੀਂ ਕੱਢਣਾ ਇਸ ਤਰ੍ਹਾਂ ਵੀ ਕੱਢ ਸਕਦੇ ਹੋ ਧਿਆਨ ਨਾਲ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਸਾਰੇ ਕਿਤੇ ਸਿਲਾਈ ਲਗਾ ਲੈਣੀ। ਆਪਾਂ ਪਿੰਨ ਕੱਢ ਲਾਂਗੇ। ਹੁਣ ਆਪਾਂ ਇੱਧਰਲੀ ਸਾਈਡ ਕਰਾਂਗੇ ਇਹਨੂੰ, ਠੀਕ ਹੈ ਜੀ। ਦੇਖਾਂਗੇ ਆਪਣਾ ਸਾਰੀ ਸਿਲਾਈ ਸਹੀ ਵੱਜੀ ਹੈ ਨਾ, ਠੀਕ ਹੈ ਜੀ। ਹੁਣ ਆਪਾਂ ਕਰਾਂਗੇ ਇਹਨੂੰ ਕਟਿੰਗ, ਠੀਕ ਹੈ ਜੀ। ਪੁੱਠਾ ਪਾਸਾ ਕਰਕੇ ਆਪਾਂ ਇਹਨੂੰ ਕਟਿੰਗ ਕਰਾਂਗੇ। ਕੱਟ ਲਗਾ ਲੈਣਾ, ਠੀਕ ਹੈ ਜੀ। ਸਿਲਾਈ ਤੋਂ ਤੱਕ ਨਹੀਂ ਜਾਣਾ ਆਪਾਂ ਨੂੰ, ਇਸ ਤਰ੍ਹਾਂ ਕਰਕੇ, ਠੀਕ ਹੈ। ਬਾਕੀ ਕੱਟ ਵੀ ਲਗਾ ਲੈਣੇ ਨੇ ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ, ਠੀਕ ਹੈ ਜੀ। ਆਹ ਕੋਨੇ ਤੇ ਵੀ ਲਗਾ ਲੈਣਾ ਇਸ ਤਰ੍ਹਾਂ ਚੰਗੀ ਤਰ੍ਹਾਂ ਨਾ, ਛੋਟੇ ਛੋਟੇ ਜਿਹੇ ਕੱਟ ਲਗਾ ਲੈਣੇ ਨੇ ਆਪਾਂ ਵੀ ਅੱਛੀ ਤਰ੍ਹਾਂ ਫੋਲਡ ਹੋ ਜਾਵੇ, ਠੀਕ ਹੈ ਜੀ। ਆਹ ਲਓ ਜੀ, ਆਪਣੇ ਲਾਗੇ ਕੱਟ, ਠੀਕ ਹੈ ਜੀ। ਹੁਣ ਆਪਾਂ ਲੱਗੇ ਇਹਨੂੰ ਫੋਲਡ ਕਰਨ, ਇੱਧਰ ਚੰਗੀ ਤਰ੍ਹਾਂ ਇਹਨੂੰ ਫਿਨਿਸ਼ਿੰਗ ਦੇਣੀ ਆਪਾਂ ਨੇ। ਹਾਂਜੀ, ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਨਾਲ ਪ੍ਰੈਸ ਕਰਕੇ ਗਲੇ ਨੂੰ ਬਿਠਾ ਲਿਆ ਹੈ ਇਸ ਤਰ੍ਹਾਂ, ਠੀਕ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਇਹ 'ਤੇ ਲਗਾਵਾਂਗੇ ਲੈਸ, ਠੀਕ ਹੈ ਜੀ। ਇਸ ਤਰ੍ਹਾਂ ਰੱਖ ਕੇ ਆਪਾਂ ਇਹ 'ਤੇ ਲਗਾਵਾਂਗੇ ਲੈਸ।
ਠੀਕ ਹੈ ਜੀ, ਹੌਲੀ ਹੌਲੀ ਕਰਕੇ ਧਿਆਨ ਆਪਾਂ ਨੇ ਤੇ ਇੱਕਣਾ ਕਰਕੇ ਲੈਸ ਲਗਾ ਦੇਣੀ ਆ। ਠੀਕ ਹੈ ਜੀ, ਇਸ ਤਰ੍ਹਾਂ ਕਰਕੇ ਆਪਾਂ ਸਾਰੇ ਤੇ ਲੈਸ ਲਗਾ ਦੇਣੀ ਆ। ਇੱਥੋਂ ਆਪਾਂ ਫਿਰ ਇਸ ਤਰ੍ਹਾਂ ਇਹਨੂੰ ਘੁਮਾ ਲੈਣਾ। ਤੁਸੀਂ ਚਾਹੋ ਤਾਂ ਪਹਿਲਾਂ ਇਹਨੂੰ ਕੱਚਾ ਵੀ ਕਰ ਸਕਦੇ ਹੋ, ਇੱਥੇ ਕੱਚੀ ਸਿਲਾਈ ਲਗਾ ਸਕਦੇ ਹੋ। ਇਹਨੂੰ ਫੋਲਡ ਕਰ ਲੈਣਾ, ਇਹਨੂੰ ਆਪਾਂ ਚੰਗੀ ਤਰ੍ਹਾਂ ਫੋਲਡ ਕਰਕੇ ਨਾ ਇਸ ਤਰ੍ਹਾਂ ਕਰਕੇ ਇਹਨੂੰ ਘੁਮਾ ਲੈਣਾ। ਸੂਈ ਨਹੀਂ ਕੱਢਣੀ ਆਪਾਂ, ਸੂਈ ਵਿੱਚੇ ਰੱਖਣੀ। ਤੇ ਕੱਪੜਾ ਕਰ ਲੈਣਾ ਆਪਾਂ ਸੈੱਟ ਇੱਥੋਂ ਇਸ ਤਰ੍ਹਾਂ ਕਰਕੇ। ਹਾਂਜੀ, ਆਪਾਂ ਇਹਦੇ ਨੀਚੇ ਨਾ ਡਬਲ ਪੱਟੀ ਕਰਕੇ ਇਸ ਤਰ੍ਹਾਂ ਆਪਾਂ ਨੇ ਨੀਚੇ ਧਰ ਲੈਣੀ, ਠੀਕ ਹੈ ਜੀ। ਜਿਸ ਹਿਸਾਬ ਨਾਲ ਇਹਦੀ ਚੌੜਾਈ, ਇਸ ਹਿਸਾਬ ਨਾਲ ਇਹਨੂੰ ਆਪਾਂ ਰੱਖ ਲੈਣਾ ਇੱਥੇ, ਠੀਕ ਆ, ਇਸ ਤਰ੍ਹਾਂ ਸੈੱਟ ਕਰਕੇ, ਠੀਕ ਹੈ ਜੀ। ਤੇ ਚੰਗੀ ਤਰ੍ਹਾਂ, ਠੀਕ ਆ। ਹੁਣ ਆਪਾਂ ਇੱਥੇ ਇਹਦੇ ਆਲੇ ਦੁਆਲੇ ਸਿਲਾਈ ਲਗਾ ਦਾਂਗੇ ਇੱਥੋਂ, ਠੀਕ ਹੈ।
ਚੰਗੀ ਤਰ੍ਹਾਂ ਆਪਾਂ ਇਹਦੀ ਸਿਲਾਈ ਲਗਾ ਲੈਣੀ ਹੈ। ਠੀਕ ਹੈ, ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਇੱਥੇ ਦੱਬ ਕੇ ਚਾਹੋ ਤਾਂ ਆਪਾਂ ਇੱਥੇ ਪੈਨ ਲਗਾ ਸਕਦੇ ਹਾਂ ਕੱਪੜਾ ਹਿੱਲਣ ਤੋਂ। ਚੰਗੀ ਤਰ੍ਹਾਂ ਇਹਨੂੰ ਆਪਾਂ ਇੱਥੇ ਘੁਮਾ ਲੈਣਾ। ਠੀਕ ਹੈ ਜੀ, ਆਹ ਲਓ ਆਪਾਂ ਲਗਾਤੀ ਇਹ 'ਤੇ ਪੱਟੀ ਨੀਚੇ। ਠੀਕ ਹੈ ਜੀ, ਆਪਣਾ ਗਲਾ ਬਣ ਕੇ ਰੈਡੀ ਹੈ। ਠੀਕ ਹੈ ਜੀ, ਇਸ ਤਰ੍ਹਾਂ ਜਿਹੜੇ ਫਾਲਤੂ ਧਾਗੇ ਤੁੱਗੇ ਨੇ ਆਪਾਂ ਕੱਟ ਦੇਣੇ ਨੇ। ਠੀਕ ਹੈ ਜੀ, ਤੇ ਚਾਹੋ ਤਾਂ ਤੁਸੀਂ ਇਹਦੇ ਇੱਥੇ ਉਰੇ ਬਟਨ ਵੀ ਲਗਾ ਸਕਦੇ ਹੋ ਇਹਦੇ ਨਾਲ ਦੇ। ਠੀਕ ਹੈ ਜੀ, ਹੁਣ ਜੇ ਆਪਾਂ ਨੂੰ ਮਿਲ ਗਏ ਤਾਂ ਆਪਾਂ ਬਟਨ ਲਗਾ ਦਾਂਗੇ, ਤੇ ਨਹੀਂ ਤਾਂ ਇਸ ਤਰ੍ਹਾਂ ਵੀ ਸੋਹਣਾ ਲੱਗਦਾ। ਠੀਕ ਹੈ ਜੀ, ਜੇ ਤੁਹਾਡੇ ਕੋਲ ਮੈਚਿੰਗ ਹੈਗਾ ਕੱਪੜਾ ਤਾਂ ਤੁਸੀਂ ਮੈਚਿੰਗ ਵੀ ਇੱਥੇ ਲਗਾ ਸਕਦੇ ਹੋ, ਜਿਵੇਂ ਹੁਣ ਇਹਦੇ ਨਾਲ ਦਾ ਤਾਂ ਇਹੀ ਸੀਗਾ। ਠੀਕ ਹੈ ਜੀ, ਤੇ ਵੀਡੀਓ ਦੇਖਣ ਲਈ ਧੰਨਵਾਦ, ਤੇ ਵੀਡੀਓ ਵਧੀਆ ਲੱਗੀ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। Thank you ਜੀ, ਧੰਨਵਾਦ।